Jarnail Singh Manu, chairman market committee Ghanaur. ਅੱਜ ਜਿਹੜਾ ਇੱਥੇ ਸਾਰੇ ਡਿਪਾਰਟਮੈਂਟਾਂ ਦੇ ਸੰਬੰਧਿਤ ਆਫੀਸਰ ਤੇ ਮੰਡੀ ਦੇ ਨਾਲ ਸੰਬੰਧਿਤ ਆੜ੍ਹਤੀ ਐਸੋਸੀਏਸ਼ਨ ਦੇ ਨੁਮਾਇੰਦੇ, ਪ੍ਰੈਜ਼ੀਡੈਂਟ, ਸਾਰੇ ਸਾਡੇ ਜਿਹੜੇ ਇੱਥੇ ਮਾਰਕੀਟ ਕਮੇਟੀ ਨੂੰ ਚਲਾਉਣ ਵਾਲੇ ਜਿਹੜੇ ਰੀੜ੍ਹ ਦੀ ਹੱਡੀ ਨੇ ਇਸ ਘਨੌਰ ਦੇ, ਬਿਜ਼ਨਸਮੈਨ ਤੇ ਵੱਖ-ਵੱਖ ਡਿਪਾਰਟਮੈਂਟਾਂ ਦੇ ਆਫੀਸਰ ਸਾਹਿਬਾਨ, ਮੈਨੂੰ ਜਿਹੜਾ ਇੱਥੇ ਚੇਅਰਮੈਨ ਲਾਇਆ ਗਿਆ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਸੋਚ ਸਦਕਾ ਇੱਕ ਆਮ ਘਰ ਦੇ ਮੁੰਡੇ ਨੂੰ ਮਾਰਕੀਟ ਕਮੇਟੀ ਘਨੌਰ ਦਾ ਚੇਅਰਮੈਨ ਲਾਇਆ। ਮੈਂ ਸਾਡੀ ਲੀਡਰਸ਼ਿਪ ਦਾ ਤੇ ਖਾਸ ਤੌਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦ ਕਰਦਾ। ਤੇ ਅੱਜ ਜਿਹੜੀ ਅਸੀਂ ਇੱਥੇ ਇਹ ਜਿਹੜੀ ਕਣਕ ਦੀ ਖਰੀਦ ਦੇ ਸੰਬੰਧ ਵਿੱਚ ਸੀਜ਼ਨ ਸ਼ੁਰੂ ਹੋ ਚੁੱਕਿਆ, ਚੱਲਿਆ, 1 ਤਰੀਕ ਤੋਂ ਜਿਹੜੀ ਸਰਕਾਰੀ ਖਰੀਦ ਸ਼ੁਰੂ ਹੋ ਚੁੱਕੀ ਆ। ਸੋ ਅੱਜ ਅਸੀਂ ਉਹ ਜਿਹੜੇ ਖਰੀਦ ਪ੍ਰਬੰਧ ਸੀ, ਉਹਨਾਂ ਦੇ ਸੰਬੰਧ ਵਿੱਚ ਅਸੀਂ ਤੁਹਾਡੇ ਮੀਡੀਆ ਜਿਹੜਾ ਤੀਜਾ ਥੰਮ੍ਹ ਕਿਹਾ ਜਾਂਦਾ ਜਿਹਨੂੰ, ਉਹ ਤੁਹਾਡੇ ਰੂਬਰੂ ਹੋ ਰਹੇ ਹਾਂ। ਸੋ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਮੰਡੀਆਂ ਦੇ ਵਿੱਚ ਜਿਹੜੀਆਂ ਘਨੌਰ ਹਲਕੇ ਦੀਆਂ ਮੰਡੀਆਂ ਪੈਂਦੀਆਂ ਨੇ, ਉਹਨਾਂ ਦੇ ਵਿੱਚ ਸਾਰੇ ਜਿਹੜੇ ਪੁਖਤਾ ਪ੍ਰਬੰਧ ਬਹੁਤ ਵਧੀਆ ਨੇ ਤੇ ਸੰਬੰਧਿਤ ਅਫਸਰਾਂ ਤੋਂ ਸਾਰੀਆਂ ਰਿਪੋਰਟਾਂ ਲੈ ਕੇ ਮੈਂ ਤੁਹਾਡੇ ਰੂਬਰੂ ਹੋ ਰਿਹਾ। ਚਾਹੇ ਉਹ ਪਾਣੀ ਦਾ ਏ, ਕਿਸਾਨਾਂ ਦੇ ਛਾਂ ਦਾ, ਬੈਠਣ ਦਾ, ਟਾਇਲਟ, ਬਾਥਰੂਮ ਜਾਂ ਹੋਰ ਜਿਹੜੀਆਂ ਮੰਡੀਆਂ ਦੀ ਸਫਾਈ ਆ, ਉਹਦਾ ਪੂਰਾ ਕੰਮ ਜਿਹੜਾ ਮੁਕੰਮਲ ਹੋ ਚੁੱਕਿਆ ਹੈ। ਸੋ ਇਸੀ ਲੜੀ ਦੇ ਤਹਿਤ ਅਸੀਂ ਕਿਸਾਨਾਂ ਨੂੰ ਬੇਨਤੀ ਕਰਦਾ ਮੈਂ ਇੱਕ ਇਸ ਡਿਪਾਰਟਮੈਂਟ ਦਾ ਨੁਮਾਇੰਦਾ ਹੋਣ ਦੇ ਨਾਤੇ ਕਿ ਸੁੱਕੀ ਕਣਕ ਲੈ ਕੇ ਆਉਣ, ਕਿਰਪਾ ਕਰਕੇ ਬੇਨਤੀ ਕਰਦੇ ਹਾਂ, ਤਾਂ ਜੋ ਸਮੇਂ ਸਿਰ ਉਹਦੀ ਬੋਲੀ ਹੋ ਕੇ, ਉਹਦੀ ਖਰੀਦ ਹੋ ਕੇ ਸਮੇਂ ਸਿਰ ਉਹਨਾਂ ਨੂੰ ਜਿਹੜਾ ਉਹਦੀ ਪੇਮੈਂਟ ਉਹਨਾਂ ਦੇ ਖਾਤਿਆਂ ਵਿੱਚ ਪਾਈ ਜਾ ਸਕੇ। ਉਹਦੇ ਵਿੱਚ ਵੀ ਵਾਧਾ ਕੀਤਾ ਗਿਆ ਹੈ ਤੇ ਬਾਕੀ ਹੋਰ ਵੀ ਜਿਹੜੇ ਕੁਝ ਚੀਜ਼ਾਂ ਸੀਗੀਆਂ, ਕੋਈ ਤਰੁੱਟੀਆਂ ਸੀ, ਉਹਨਾਂ ਨੂੰ ਵੀ ਅਸੀਂ ਦੂਰ ਕੀਤਾ ਹੈ।
ਸਰ, ਬਾਰਦਾਨੇ ਦਾ ਕੀ ਸਟੇਟਸ ਹੈ ਜੀ?
ਬਾਰਦਾਨੇ ਦਾ ਬੈਠੇ ਸਾਡੇ ਉਹ ਸੰਬੰਧਿਤ ਆਫੀਸਰ, ਉਹ ਵੀ ਦੱਸਦੇ ਨੇ, ਵਧੀਆ ਬਾਰਦਾਨੇ ਦਾ ਵੀ ਸਾਰਾ ਕੁਝ।
80% ਬਾਰਦਾਨਾ।
25%। 80%।
ਇੱਕ ਹਮੇਸ਼ਾ ਗਿੱਲੀ ਹੁੰਦੀ ਹੈ, ਕਿਸ ਤਰ੍ਹਾਂ ਵੀ ਆ, ਉਹਦੇ ਨਾਲ ਕਿਵੇਂ ਨਜਿੱਠੋਗੇ ਤੁਸੀਂ? ਹਰ ਵਾਰੀ ਇਹ ਰੌਲਾ ਜ਼ਰੂਰ ਪੈਂਦਾ ਹੈਗਾ ਵੀ ਇੱਥੇ ਜਿਹੜੀ ਭਰਵਾਈ ਦਾ ਟਾਈਮ ਦੇ ਉੱਤੇ ਵੀ ਇਹ ਗਿੱਲੀ ਹੈਗੀ ਆ, ਕਿਸਾਨ ਕਹਿੰਦਾ ਫਸਲ ਚੱਕੀ ਨਹੀਂ ਜਾ ਰਹੀ, ਉਸ ਨੂੰ ਕਿਸ ਤਰ੍ਹਾਂ ਨਜਿੱਠੋਗੇ?
ਦੇਖੋ ਜੀ, ਮੈਂ ਆਪ ਇੱਕ ਛੋਟੇ ਜਿਹੇ ਗਰੀਬ ਜ਼ਿਮੀਂਦਾਰ ਦਾ ਪੁੱਤ ਹਾਂ, ਸਾਰੀਆਂ ਚੀਜ਼ਾਂ ਚੋਂ ਲੰਘਿਆ ਹੋਇਆ। ਸਾਰੀਆਂ ਚੀਜ਼ਾਂ ਇੱਕ ਪਾਸਾ ਜੇ ਦੂਏ ਪਾਸੇ ਨਾਲ ਕੋਆਪਰੇਟ ਨਾ ਕਰੇ, ਉੱਥੇ ਕੁਛ ਨਾ ਕੁਛ ਹੁੰਦਾ ਹੈ।
ਕਿਸਾਨ ਸਾਡੇ ਨੇ, ਅਸੀਂ ਕਿਸਾਨਾਂ ਦੇ ਹਾਂ। ਸਾਨੂੰ ਸਰਕਾਰ ਨੇ ਉਹਨਾਂ ਦੀ ਸੇਵਾ ਲਈ ਲਾਇਆ ਹੋਇਆ ਹੈ। ਅਸੀਂ ਉਹਨਾਂ ਨਾਲ ਮੇਲ ਜੋਲ ਕਰਕੇ ਉਹਨਾਂ ਦੀਆਂ ਉਹ ਦੇਖੋ, ਇਹ ਤਾਂ ਕਦੀ ਕਈ ਵਾਰੀ ਕੁਦਰਤ ਦੀ ਮਾਰ ਪੈ ਜਾਂਦੀ ਹੈ, ਉਹ ਨਾ ਮੇਰੇ ਵੱਸ ਆ, ਨਾ ਕਿਸਾਨਾਂ ਦੇ ਵੱਸ ਆ, ਨਾ ਮਹਿਕਮੇ ਦੇ, ਨਾ ਸਰਕਾਰ ਦੇ। ਉਹ ਤੋਂ ਹਟ ਕੇ ਜਿਹੜੇ ਵੀ ਪੁਖਤਾ ਸੰਬੰਧ ਹੋਏ, ਚਾਹੇ ਉਹ ਗਿੱਲੀ ਜਿਣਸ ਦੇ ਹੋਣ, ਚਾਹੇ ਮੀਂਹ ਪੈ ਗਿਆ ਹੋਵੇ ਉਹਨੂੰ ਸਾਂਭਣ ਦੇ ਹੋਣ, ਅਸੀਂ ਕਿਸਾਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੀ ਮਦਦ ਕਰਾਂਗੇ। ਉਮੀਦ ਕਰਦਾ ਵੀ ਕਿਸਾਨ ਵੀ ਇਹਨਾਂ ਪੈਰਾਮੀਟਰ ਨੇ ਜਿਹੜੇ ਕਣਕ ਸੁੱਕੀ ਲੈ ਕੇ ਆਉਣੀ ਜਾਂ ਉਹਦਾ ਜਿਹੜਾ ਬੈਠ ਕੇ ਉੱਥੇ ਜਿਹੜੀ ਲੇਬਰ ਆ ਉਹਦੇ ਵਿੱਚ ਕੋਲੋਂ ਕੋਈ ਪ੍ਰਬੰਧ ਕਰਾਉਣਾ, ਉਹ ਅਸੀਂ ਮਿਲ ਜੁਲ ਕੇ ਇਹਦਾ ਹੱਲ ਕਰਾਂਗੇ। ਦਾ ਯੂਨੀਅਨ ਦੇ ਨੁਮਾਇੰਦੇ ਬੈਠੇ ਨੇ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਆਪਾਂ ਜਿਹੜਾ ਘਨੌਰ ਹਲਕਾ ਹੈ, ਇੱਥੇ ਜਿੱਥੇ ਮੇਰੀ ਡਿਊਟੀ ਲਾਈ ਹੈ, ਆਪਾਂ ਇਹਨੂੰ ਚੜ੍ਹਦੀ ਕਲਾ 'ਚ ਰੱਖੀਏ ਤੇ ਤਰੱਕੀ ਵੱਲ ਲੈ ਕੇ ਜਾਈਏ। ਧੰਨਵਾਦ।